ਥਿੰਦ ਇੱਥੇ ਪਹੁੰਚ ਚੁੱਕਿਆ ਹੈ। ਡਾਕਟਰ ਅਮਰਜੀਤ ਥਿੰਦ, ਜਿਨ੍ਹਾਂ ਨੇ ਕਿ ਡਾਕਟਰ ਅਮਰਜੀਤ ਮੁਰਦਾਬਾਦ ਦੇ ਨਾਅਰੇ ਵੀ ਲੱਗ ਰਿਹਾ। ਔਰ ਗੱਲ ਹੈ ਕਿ ਉਹਨਾਂ ਨੇ ਇੱਕ ਵਾਰ ਚੋਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਲੜੀ ਸੀ, ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਗਏ ਔਰ ਹੁਣ ਭਾਰਤੀ ਜਨਤਾ ਪਾਰਟੀ ਦੇ ਇੱਕ ਹਿੱਸਾ ਵਾ। ਤਾਂ ਉਹ ਸਰ, ਤੁਸੀਂ ਸ਼ਹਿਰ ਵਾਸੀ ਹੋ, ਇਹ ਵੀ ਸਾਰੇ ਸ਼ਹਿਰ ਨਿਵਾਸੀ ਹੈ ਔਰ ਤੁਹਾਡੇ ਖਿਲਾਫ ਹੀ ਨਾਅਰੇਬਾਜ਼ੀ ਹੋ ਰਹੀ ਹੈ।
ਕੋਈ ਗੱਲ ਨਹੀਂ, ਬਜ਼ੁਰਗ ਨੇ ਮੇਰੇ, ਵੱਡੇ ਭਰਾ ਨੇ, ਇਹਨਾਂ ਦੇ ਗੋਦਾਂ 'ਚ ਖੇਡੇ, ਫਿਰ ਕਿਉਂ ਇਹ ਵਿਰੋਧ ਕਰ ਰਹੇ ਨੇ? ਬੜ ਸਤਿਕਾਰਯੋਗ ਨੇ, ਬਜ਼ੁਰਗ ਨੇ ਸਾਡੇ।
ਜੋ ਸਰ ਕਹਿੰਦੇ ਕਿ ਸਾਡੇ ਸਵਾਲ ਹੈ, ਜਵਾਬ ਤੁਸੀਂ ਦੇ ਦਿਓ। ਸੁਸ਼ੀਲ ਰਿੰਕੂ ਜੀ ਨਹੀਂ ਆਇਆ, ਜਾਖੜ ਸਾਹਿਬ ਨਹੀਂ ਆਇਆ।
ਮੈਂ ਦੇਣ ਨੂੰ ਤਿਆਰ ਹਾਂ, ਦੱਸਣ, ਪੁੱਛਣ ਸਵਾਲ, ਮੈਂ ਜਵਾਬ ਦੇਣ ਨੂੰ ਤਿਆਰ ਹਾਂ, ਪੁੱਛਣ, ਗੱਲ ਕਰਨ ਨੂੰ ਤਿਆਰ ਹਾਂ, ਕੋਈ ਗੱਲ ਨਹੀਂ, ਬਜ਼ੁਰਗ ਨੇ ਮੇਰੇ।
ਇਹਨਾਂ ਨੇ ਸਰ ਇੱਕ ਬੋਰਡ ਬੋਰਡ ਲੱਗਿਆ ਹੋਇਆ, ਕਹਿੰਦੇ ਉਹਦੇ ਉੱਪਰ ਲਿਖਿਆ ਹੋਇਆ, ਵਿਰੋਧ ਫਿਰ ਸ਼ੁਰੂ ਹੋ ਗਿਆ।
ਕਿੱਥੇ ਆ ਬੋਲ? ਕੋਈ ਗੱਲ ਨਹੀਂ। ਨਹੀਂ, ਜੋ ਪੁੱਛਣਗੇ ਆਪਾਂ ਜਵਾਬ ਦੇਣ ਨੂੰ ਤਿਆਰ ਹਾਂ ਜੀ, ਸਤਿਕਾਰਯੋਗ ਨੇ ਬਜ਼ੁਰਗ
ਅਜੇ ਅਜਿਹਾ ਕਿਉਂ ਇੰਨਾ ਪਿਆਰ ਦੇ ਵਿੱਚ ਕਮੀ ਕਿੱਦਾਂ ਆ ਗਈ? ਉਹ ਵੀ ਸ਼ਹਿਰ ਦੇ ਵਾਸੀ ਹੈ, ਤੁਸੀਂ ਵੀ ਸ਼ਹਿਰ ਦੇ ਹੋ।
ਨੇ, ਬਜ਼ੁਰਗ ਨੇ ਮੇਰੇ, ਸਤਿਕਾਰਯੋਗ ਨੇ, ਵੱਡੇ ਭਰਾ ਨੇ, ਫਿਰ ਕੀ ਹੋਇਆ
ਪਰ ਨਾਰੇ ਲਾਉਣਾ ਤਾਂ ਗਲਤ ਗੱਲ ਹੈ ਨਾ ਕਿ ਮੁਰਦਾਬਾਦ ਨਾਰਾ।
ਯਾਰ? ਬੱਚਾ ਹੈ ਉਹਨਾਂ ਦਾ, ਆਪਦੇ ਬੱਚੇ ਵਾਸਤੇ ਨਾਰੇ ਲਾ ਰਹੇ ਨੇ, ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਦੂਜੀ ਗੱਲ ਦੂਜੀ ਗੱਲ ਸਰ, ਇੱਕ ਹੋਰ ਉਹਨਾਂ ਚ ਰੋਸ ਹੈ, ਕਹਿੰਦੇ ਕਿ ਥਿੰਦ ਸਾਹਿਬ ਕਹਿੰਦੇ ਪਾਰਟੀਆਂ ਬੜੀਆਂ ਬਦਲਦਾ, ਕਹਿੰਦੇ ਉਸ ਪਾਰਟੀ ਚੱਲ ਗਿਆ ਜਿਹਦੇ ਨਾਲ ਸਾਡੀ ਦੁਸ਼ਮਣੀ ਹੈ, ਸੱਤ ਸੌ ਕਿਸਾਨ ਸ਼ਹੀਦ ਹੋ ਗਏ।
ਹੁਣ ਉਹ ਵੀਰ ਮੇਰੇ, ਉਹ ਕਿਸਾਨ ਜਥੇਬੰਦੀ ਦਾ ਜਿਹੜਾ ਪ੍ਰਧਾਨ ਆ, ਪਹਿਲਾਂ ਅਕਾਲੀ ਦਲ ਵਾਲੇ ਸਰਪੰਚ ਰਿਹਾ, ਫਿਰ ਕਾਂਗਰਸ ਦੀ ਸਰਕਾਰ ਵਾਲੇ ਲੰਬੜਦਾਰ ਰਿਹਾ, ਫਿਰ ਉੱਥੋਂ ਬਲਾਕ ਸੰਮਤੀਆਂ ਲੜੀਆਂ। ਸੋ ਪਾਰਟੀਆਂ ਬਦਲੀਆਂ, ਗੱਲ ਇਹ ਵਿਚਾਰਧਾਰਾ ਦੀ ਲੜਾਈ ਹੈ।
ਉਹ ਤਾਂ ਸਰ ਕਹਿੰਦੇ ਕਿ ਛੋਟੇ ਛੋਟੇ ਛੋਟੀਆਂ ਗੱਲਾਂ, ਕਹਿੰਦੇ ਤੁਹਾਡੇ ਕੋਲ ਇੱਕ ਵੱਡਾ ਅਹੁਦਾ ਬੀਜੇਪੀ ਤੇ ਵੱਡਾ ਲੀਡਰ ਹੋ ਤੁਸੀਂ, ਚਾਲੀ ਕਹਿੰਦੇ ਸਰ ਇੱਕ ਮਿੰਟ ਮੇਰਾ ਮੇਰਾ ਸਰ ਸਵਾਲ ਪੂਰਾ ਹੋ ਜਾਣ ਦਿਓ।
ਸੋ ਗੱਲ ਇਹ ਸਾਰੇ ਕੋਈ ਵੱਡਾ ਛੋਟਾ ਨਹੀਂ, ਕੋਈ ਵੱਡ ਕੋਈ ਵੱਡਾ ਛੋਟਾ ਨਹੀਂ,
ਕਹਿੰਦੇ ਚਾਲੀ ਹਜ਼ਾਰ ਕਹਿੰਦੇ ਵੋਟ ਪਾ ਕੇ ਥਿੰਦ ਸਾਹਿਬ ਨੂੰ ਜਿਤਾਇਆ ਸੀ।
ਇਹ ਨਿੱਜੀ ਸਵਾਲ ਹੈ, ਨਿੱਜੀ ਗੱਲ ਨਹੀਂ, ਬੜਾ ਸਤਿਕਾਰਯੋਗ ਨੇ ਮੇਰੇ ਬਜ਼ੁਰਗ ਨੇ।
ਗਗਾ ਗੱਲ
ਅੱਖ ਲਵਾਓ ਯਾਰ। ਹਾਂ।
ਤਾਂ ਇਹ ਥਿੰਦ ਸਾਹਿਬ ਸੀ, ਲਾਈਵ ਤਸਵੀਰਾਂ ਤੁਸੀਂ ਦੇਖਿਆ। ਥਿੰਦ ਸਾਹਿਬ ਕਹਿੰਦੇ ਕਿ ਉਹ ਮੇਰੇ ਨਿੱਜੀ ਸਵਾਲ ਹੈ, ਪਰ ਨਿੱਜੀ ਸਵਾਲ ਨਹੀਂ ਹੈ, ਸਵਾਲ ਬਣਦੇ ਆ। ਜੋ ਥਿੰਦ।